ਜੀ ਕੀ ਹਾਲ ਚਾਲ ਦੋਸਤੋ, ਅੱਜ ਤੁਹਾਨੂੰ ਦੂਜੇ ਵਲੌਗ ਦੇ ਨਾਲ ਮਿਲਦੇ ਹਾਂ। ਅੱਜ ਸੰਡੇ, ਸਫਾਈਆਂ ਦਈਆਂ ਚੱਲਣ ਆਪਣੇ ਰਡਾਰ ਦੀਆਂ। ਟਾਹਲਾ ਸਾਹਿਬ ਚੱਲਣੀ ਸ਼ਾਮ ਨੂੰ। ਕਰ ਦੋ, ਕਰ ਦੋ ਸਫਾਈਆਂ, ਲਾ ਦੋ ਐਂਡ। ਆ ਆਪਣਾ, ਇਹਦਾ ਨਾਂ ਦਾ ਹੀ ਨਹੀਂ ਸਾਨੂੰ ਪਤਾ, ਟਿੰਮੀ ਸ਼ੂਟਰ। ਲਓ ਜੀ, ਗੱਡੀ ਧੋ ਦੇਣੀ ਆਪਾਂ। ਅੱਜ ਦੋਸਤੋ ਸ਼ਾਮੀ ਅੱਜ ਕਰਦੇ ਇਹਨੂੰ ਚੈੱਕ ਚਲਾ ਕੇ ਕਿੱਦਾਂ ਚੱਲਦਾ, ਇਹਦਾ ਕੰਮ ਜਿਹਾ ਕਰਾਇਆ ਥੋੜਾ ਜਿਹਾ, ਪਰਫਾਰਮੈਂਸ ਵੇਖਨੇ ਸ਼ਾਮ ਨੂੰ। ਮੁੰਡੇ ਲੱਗੇ ਦੂਆ ਦੂ ਸਫਾਈਆਂ ਕਰਨ। ਲਸ਼ਕਾ ਦੇਣਾ ਅੱਜ, ਲਸ਼ਕਾ ਦੇਣਾ ਅੱਜ ਫਿਰ ਪੂਰੀ ਐਂਡ।
ਝੰਡਾ ਵੀ ਲਾਓ।
ਝੰਡਾ ਵੀ ਕਰਨਾ ਸਾਫ, ਝੰਡਾ ਵੀ ਲਾ ਦਿੰਦੇ ਤੁਹਾਨੂੰ।
ਵਾਟਰਪ੍ਰੂਫ
ਐ ਬੰਬ ਕਰਾ ਦਿਓ ਇੱਕ ਵਾਰੀ। ਵਾਟਰਪ੍ਰੂਫ ਕੀਤਾ ਡੈਕ, ਕਰਾ ਦਿਓ ਅੱਜ ਆਤਾ ਜੀ। ਇੱਕ ਹੋਰ ਮੋਟਰਸਾਈਕਲ ਐਡ ਹੋ ਗਿਆ, ਅੰਗਰੇਜ਼ ਸਿੰਘ ਵੀ ਆ ਗਏ ਮੋਟਰਸਾਈਕਲ ਧੋਣ। ਹਾਂ, ਸਰਫ ਰਹਿ ਗਈ ਵੱਜਣ ਵਾਲੀ, ਮਾਰ ਦਈਏ ਮਾੜੀ ਜਿਹੀ ਇੱਕ ਵਾਰੀ ਹੋਰ ਮਾਰ ਕੇ। ਲਓ ਜੀ, ਲਸ਼ਕਾਤਾ ਝੋਟਾ। ਟਾਹਲਾ ਸਾਹਿਬ ਜਾਣਾ ਅੱਜ, ਨਾਲੇ ਟਰਾਇਲ ਲੈ ਕੇ ਆਉਨੇ ਇਹਦਾ। ਸਮਾਨ ਪਾਇਆ ਸੀ ਉਦੋਂ ਦਾ, ਭਜਾ ਭਜੂ ਕੇ ਨਹੀਂ ਵੇਖਿਆ, ਤੋਰ ਕੇ ਨਹੀਂ ਵੇਖਿਆ ਉਹੋ ਜਿਹਾ। ਅੱਜ ਵੇਹਨੇ ਚਲਾ ਕੇ ਕੀ ਪਰਫਾਰਮੈਂਸ ਦਿੰਦਾ, ਤੁਹਾਨੂੰ ਵਿਖਾਉਨੇ ਸਾਰੀ ਵੀਡੀਓ, ਐਂਡ ਤੱਕ ਬਣੇ ਰਹੋ ਬਸ।
ਕਿਸੇ ਦੇ ਭਾਗ ਨਹੀਂ ਸਹੀ, ਉਹਦੇ ਵੀ ਸਹੀ।
ਇਹ ਟਰੈਕਟਰ ਆਪਣਾ ਧੁੱਪ ਕੇ ਹੋ ਗਿਆ ਡਨ। ਹੁਣ ਇੱਥੇ ਮਾਰਾਂਗੇ ਆਪਾਂ ਪਾਲਿਸ਼, ਫਿਰ ਰੈਡੀ ਸ਼ੈਡੀ ਹੋ ਕੇ ਜਾਂਦੇ ਆਪਾਂ ਟਾਹਲਾ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ। ਬਾਬਾ ਸੁੱਖ ਰੱਖੇ ਜੀ। ਆਪਾਂ ਤੇ ਹੋ ਗਏ ਰੈਡੀ ਸ਼ੈਡੀ, ਹੁਣ ਮੁੰਡਿਆਂ ਵੱਲ ਵੇਖੀਏ ਹੋਏ ਤਿਆਰ ਕਿ ਨਹੀਂ ਅਜੇ। ਦਾ ਨੂੰ ਬੜਾ ਲੇਟ ਕਰ ਦੇਣਾ ਇਹਨੂੰ, ਹੁਣ ਡੰਗਰਾਂ ਦਾ ਚੇਤਾ ਆ ਜਾਂਦਾ ਇਸ ਵੇਲੇ ਜਦੋਂ ਜਾਣ ਦਾ ਟਾਈਮ ਹੁੰਦਾ। ਵਲੌਗ ਦਿਆ ਬਣਨ ਆਪਣਾ ਸੈਕਿੰਡ ਵਲੌਗ। ਬੋਲੋ ਕੁਛ ਤੁਸੀਂ, ਤੁਸੀਂ ਬੜਾ ਲੇਟ ਕਰਾਉਂਦੇ ਜੀ।
ਕੀ ਬੋਲਾਂ ਯਾਰ।
ਫਲੈਸ਼ ਨਹੀਂ, ਉਦਾਂ ਹੀ ਆਉਂਦਿਆਂ ਨੂੰ ਉਦਾਂ ਹੀ ਓਕੇ ਕੰਮ।
ਸਹੀ ਹੋਣੇ।
ਬਿਲਕੁਲ ਓਕੇ ਆਉਂਦਿਆਂ ਪੂਰੀ ਟੌਰ ਤੇ।
ਅਮਾ ਅਮਾ ਠਾਠ ਬਾਠ।
ਅਮਾ ਮੈਂ ਠਾਠ। ਦੂਜੇ ਬੰਦੇ ਵੇਖੀ ਹੋਏ ਰੈਡੀ ਕਿ ਨਹੀਂ? ਚੱਲ ਆ ਜਾ। ਮੁੰਡੇ ਆਪਣੇ ਹੋਏ ਤਿਆਰ ਕਿ ਨਹੀਂ? ਰੈਡੀ ਆ ਵੀ ਬੈਠੇ। ਸ਼ੇਰਾ ਦੇ ਆਪਾਂ ਲੇਟ ਕਰਨ ਤੇ ਕਟਿਮੀ ਆਉਣ ਹੀ ਨਹੀਂ ਦਿਆ ਉਹ। ਲੇਟ ਦਿਆ ਨੂੰ ਕਰਨ। ਟਾਹਲਾ ਸਾਹਿਬ ਹੀ ਆ ਤੇ ਟਰੈਕਟਰ ਦਾ ਬੜਾ ਕੀੜਾ ਉਹਦੇ ਚ। ਆਂਦਾ ਵੀ ਨਾਲ ਜਾਣਾ ਜਾਣਾ, ਟੱਬਰ ਨਾਲ ਗਿਆ ਪਹਿਲਾਂ ਮੱਥਾ ਟੇਕਣ, ਟੇਕ ਆਇਆ ਮੱਥਾ। ਹੁਣ ਆਂਦਾ ਤੁਹਾਡੇ ਨਾਲ ਵੀ ਜਾਣਾ ਜਾਣਾ। ਟਰੈਕਟਰ ਦਾ ਬੜਾ ਕੀੜਾ ਉਹਦੇ ਜਾਂਦਾ, ਚੈੱਕ ਕਰਨਾ ਅੱਜ ਟਰੈਕਟਰ ਚਲਾ ਕੇ ਕਿੰਨੇ ਕੁ ਤੇ ਜਾਂਦਾ, ਕੀ ਕਰਦਾ, ਸਮਾਨ ਪਾਇਆ ਕਰਦੇ ਚੈੱਕ।
ਇੱਕ ਦੋ ਵੀ ਪਾਇਆ। ਟਰੈਕਟਰ ਵਾਲੇ ਪਾਇਆ ਸੀ।
ਚਲੋ ਤੁਹਾਨੂੰ ਮਿਲਦੇ ਫਿਰ ਦੋਸਤੋ, ਰਸਤੇ ਜਾਂਦੇ ਜਾਂਦੇ ਤੁਹਾਡੇ ਨਾਲ ਕਰਦੇ ਗੱਲਾਂ ਬਾਤਾਂ, ਮਿਲਦੇ ਤੁਹਾਨੂੰ ਫੇਰ। ਲਓ ਜੀ ਚੱਲੇ ਆ ਜੀ ਟਾਹਲਾ ਸਾਹਿਬ ਲੱਗੇ ਪਾਉਣ ਚੱਲੇ। ਰੈਡੀ ਸੰਗਤਾਂ?
ਸਤਿ ਸ਼੍ਰੀ ਅਕਾਲ ਜੀ, ਚੱਲੇ ਆਪਾਂ ਅੱਜ।
ਲਓ ਜੀ ਝੋਟਾ ਲਸ਼ਕਾ ਕੇ।
ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਟਾਹਲਾ ਸਾਹਿਬ ਗੁਰਦੁਆਰੇ, ਜਿੱਥੇ ਬਾਬਾ ਜੀ ਦਾ ਸੀਸ ਲੱਥਾ ਸੀਗਾ।
ਲਓ ਜੀ ਝੋਟਾ ਹੋ ਗਿਆ ਰੈਡੀ, ਸਟਾਰਟ। ਉਹ ਵੀ ਜਗਾ ਥੱਲੇ ਵਾਲੀਆਂ ਲਾਈਟਾਂ ਵੀ। ਲਓ ਜੀ ਚਲੋ ਜੀ ਕੱਢੋ ਬਾਹਰ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹਰ ਮੇਲੇ ਤੇ ਜਾਂਦੇ ਆ ਆਪਾਂ। ਠਾਠ ਬਾਠ ਮਹਿਕਮਾ ਗਰੁੱਪ ਆਪਣਾ WhatsApp ਤੇ, Instagram ਤੇ ਵੀ ਆ, WhatsApp ਤੇ ਵੀ ਆ। ਹੁਣ ਆਪਣਾ ਨਿਊ ਚੈਨਲ ਆ ਗਿਆ ਵਾ।
ਨਵਾਂ ਚੈਨਲ ਆ, ਸਾਰੇ ਜਣੇ ਸਬਸਕ੍ਰਾਈਬ ਕਰੋ, ਘੈਂਟ ਘੈਂਟ ਵੀਡੀਓ ਵੇਖਣ ਨੂੰ ਮਿਲਣਗੀਆਂ। ਆਹ ਥੂ ਕੋਚ ਸਾਹਿਬ ਹੋ ਗਈ ਆ,
ਉਹ ਸਾਹਿਬ ਹੋ ਗਿਆ ਜੀ।
ਡਰਾਈਵਰ ਸਾਡਾ ਨਵਾਂ ਆਇਆ ਜੇ ਥੋੜਾ ਜਿਹਾ ਨਿਊ ਲਾਂਚ ਹੋਇਆ। ਵੇਖੋ ਪਰਾਂਦੇ ਪਰੂੰਦੇ ਪਾਏ ਆਪਾਂ, ਨਜ਼ਰ ਨਾ ਲੱਗੇ। ਓਕੇ ਰਿਪੋਰਟ ਕੀਤਾ ਪੂਰਾ, ਐ ਲਸ਼ਕਾਇਆ ਪੂਰਾ ਧੋ ਧਾ ਕੇ ਝੋਟਾ। ਚੱਲੀਏ ਜੀ ਚਲੋ।
ਲਓ ਜੀ, ਹੁਣ ਆਪਾਂ ਤੁਰ ਪਏ ਆ ਪਿੰਡ ਦੇ ਵਿੱਚੋਂ ਦੀ ਗੇੜਾ। ਮੈਂ ਸੋਚਿਆ ਪਿੰਡ ਦੇ ਵਿੱਚੋਂ ਗੇੜਾ ਕੱਢ ਜੀਏ ਤੇ ਬਸ ਹੁਣ ਆਪਾਂ ਵੇ ਚੱਲੇ ਆ। ਆਪਣਾ ਨੂੰ ਲਾਗੇ ਹੀ ਆ ਟਾਹਲਾ ਸਾਹਿਬ। ਤੇ ਕਿੰਨੇ ਕਿਲੋਮੀਟਰ ਹੋਊ ਓਏ?
5-6।
5-6 ਕਿਲੋਮੀਟਰ ਟਾਹਲਾ ਸਾਹਿਬ ਆ, ਬਸ ਆਪਾਂ ਪਹੁੰਚੇ ਲੈ। ਬਾਕੀ ਮਿਲਦੇ ਆ ਹੁਣ ਟਾਹਲਾ ਸਾਹਿਬ ਪਹੁੰਚ ਗਏ ਤੁਹਾਨੂੰ ਤੇ ਜਾਂ ਤੁਹਾਨੂੰ ਰਸਤੇ 'ਚ ਮਿਲਦੇ ਆ। ਓਕੇ। ਲਓ ਜੀ ਵੀਰ ਜੀ, ਲਓ ਜੀ ਉਸਤਾਦ ਜੀ, ਹੁਣ ਪਹੁੰਚ ਗਏ ਆਪਾਂ ਗੋਲਡਨ ਗੇਟ ਤੇ। ਬਸ ਆਪਾਂ ਨੂੰ ਇੱਥੋਂ ਥੋੜਾ ਕੀ ਆ, ਮਤਲਬ 3 ਕਿਲੋਮੀਟਰ ਹੀ ਆ। ਬਸ ਆ ਰਡਾਰ ਜਾ ਰਿਹਾ ਵਾ।
ਲਓ ਜੀ ਆਪਾਂ ਗੋਲਡਨ ਗੇਟ ਤੇ ਪਹੁੰਚ ਗਏ ਆ। ਬਸ 5-7 ਮਿੰਟ 'ਚ ਟਾਹਲਾ ਸਾਹਿਬ ਆਪਾਂ ਪਹੁੰਚ ਜਾਣਾ ਆ। ਵੇਖੋ ਵਿਊ ਰਾਤ ਨੂੰ ਗੋਲਡਨ ਗੇਟ ਸਾਹਿਬ, ਗੋਲਡਨ ਗੇਟ ਦਾ ਵਿਊ ਚੈੱਕ ਕਰੋ। ਆਓ ਜੀ ਆਪਾਂ ਪਹੁੰਚ ਗਏ ਟਾਹਲਾ ਸਾਹਿਬ ਮਹਾਰਾਜ ਦੇ ਘਰੇ। ਆ ਗਏ ਆਪਾਂ 20 ਕੁ ਮਿੰਟਾਂ 'ਚ, 15-20 ਮਿੰਟਾਂ 'ਚ। ਹਾਂ ਲੱਗ ਹੀ ਗਿਆ 20-25 ਮਿੰਟ। ਪਾਰਕ ਕਰਨ ਚੱਲੇ ਆ।
ਰੌਲਾ ਵਾ, ਕਹਿੰਦਾ ਉਮਰ ਦਾ ਵਿਖਾ ਦੂੰ।
ਸੇਵਾਦਾਰ ਜਿਹੜੇ ਨਾਲ ਆਏ ਆ।
ਭਾਈ ਸੁਣੀ, ਲੋਡ ਭਰਦਾ ਹੈ ਤੀਜੇ ਚ, ਰੇਸ ਮੰਗਦਾ ਹੁਣ ਤੇ ਝੋਟਾ। ਕਰੋ ਵਿਊ ਚੈੱਕ।
ਪਿੱਛੇ ਜਾਂਦੇ
ਹੈ।
ਗੱਡੀ ਨੂੰ ਨਾ ਲਾ ਦੀ।
ਕਿੱਧਰ ਲਾਈਏ ਆਪਾਂ?
ਉਹ ਜਾ ਕੇ ਪਾਣੀ ਲਾਗੇ ਜਿੱਥੇ ਜਾਂਦੀ ਸੇਵਾ ਚੱਲਣੀ।
ਉਹ ਉਧਰ ਲਾ।
ਇੱਥੇ ਜਾਂਦੇ।
ਉਹ ਉਹਦੇ ਸਾਹਮਣੇ ਹੀ ਲਾ ਦੀ ਸਿੱਧੇ।
ਆ ਐਡਾ ਕੀ ਲੰਮਾ ਬਣਾ ਦੇ ਲੱਗਾ ਆ, ਪਾਰਕਿੰਗ ਖਾਣੀ ਬਲੌਕ 'ਚ।
ਪਾਰਕਿੰਗ ਚ ਚੱਲ ਆਉਂਦਾ ਸਾਰਾ ਵਿਖਾਈ।
ਏਦਾਂ ਲਾ ਦੇ ਸਿੱਧਾ। ਉਹ ਭਾਜੀ ਲਾਗੇ, ਭਾਜੀ ਛੋਟੇ ਹਾਥੀ ਲਾਗੇ, ਛੋਟੇ ਹਾਥੀ ਲਾਗੇ।
ਐ ਦੀ ਖੜ ਕੇ ਨਾ, ਐ ਦੀ ਲਿਆ ਬਾਹਰ, ਐ ਦੀ ਖੜ ਕੇ ਤੇ ਆਉਂ ਦੀ ਲਿਆ।
ਸਿੱਧਾ ਹੀ ਜਾਂਦੇ, ਸਿੱਧਾ ਹੀ। ਏਦਾਂ ਲਾ ਦੇ ਸਿੱਧਾ ਹੀ।
ਇੱਥੇ ਲਾ ਦਈਏ ਜੀ ਆਪਾਂ।
ਟਾਇਰ ਉਹ।
ਲਓ ਜੀ, ਲਾਤਾ ਆਪਾਂ ਝੋਟਾ।
ਸਾਲਾ ਦੀ ਬਾਰੀ ਖੁੱਲਣੀ ਗਈ ਦੀ ਵੀ।
ਕੋਈ ਗੱਲ ਨਹੀਂ, ਆਪੇ ਬਾਰੀ ਖੋਲਦਾ ਰਹੂਗਾ।
ਅੱਜ ਨਹੀਂ ਖੁੱਲਣੀ।
ਕੋਈ ਨਹੀਂ, ਉਹਨੂੰ ਡੀਕ ਲੂਗਾ ਸੇਵਾ ਕਰਨ ਦਾ।
ਹਾਂ,
ਕਮਲਾ ਇੱਥੇ ਲਾ ਦੋ ਟਰੈਕਟਰ ਤੇ।
ਚਪਲਾਂ ਜਮਾ ਹੀ ਹੋਣਗੀਆਂ।
ਜੋੜੇ ਲਾਉਣੇ ਤੇ ਜਮਾ ਕਰਾਉਣੀਆਂ।
ਇੱਥੇ ਲਾ ਦੇ, ਜਮਾ ਕਰਨੀ ਤੂੰ।
ਕਰਾ ਲੈ। ਲਓ ਜੀ, ਕਰਤਾ ਆਪਾਂ ਪਾਰਕ ਝੋਟਾ। ਵੇਖੋ, ਲੱਗਦਾ ਪੂਰਾ ਘੈਂਟ ਐ, ਲਸ਼ਕਾ ਕੇ ਕੱਢਿਆ ਅੱਜ। ਮਹਾਰਾਜ ਦੇ ਦਰਸ਼ਨ ਕਰਾਉਣ ਲਿਆਏ ਕੰਮ ਕਰਾਉਣ ਤੋਂ ਬਾਅਦ। ਹਾਂਜੀ, ਓਕੇ ਆ, ਆਇਆ ਮਜ਼ਾ, ਪੂਰਾ ਫਨ ਕੀਤਾ।
ਮਜ਼ਾ ਮਜ਼ਾ ਪੂਰਾ ਫਨ ਆ ਗਿਆ ਬਾਬਾ ਜੀ।
ਵੇਂਦੇ ਲੋਕ, ਲੋਕਾਂ ਦੇ ਰਿਐਕਸ਼ਨ।
ਬਾਬਾ ਇਹ ਰਾਹ 'ਚ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਵੇਖ ਕੇ ਬਹੁਤ ਮਾੜਾ ਲੱਗਾ।
ਉਹ ਪਰ ਰੱਜਿਆ ਏ ਦਾਰੂ ਨਾਲ। ਫਿਰ ਵੀ ਚਲੋ ਆਪਾਂ ਹੈਲਪ ਕੀਤੀ, ਉਹਦੀਆਂ ਬ੍ਰੇਕਾਂ ਜਾਮ ਹੋ ਗਈਆਂ, ਬਰੇਕਾਂ ਕਰਕੇ ਆਏ, ਚਾਬੀਆਂ ਚੂਬੀਆਂ ਹੈਗੀਆਂ ਸਾਡੇ ਕੋਲ।
ਆ ਭਾਜੀ ਲੰਗਰ ਜ਼ਿਆਦਾ ਖਾ ਲਿਆ।
ਆ ਮਕੈਨਿਕ ਸਾਡਾ
ਹਰ ਮੇਲੇ ਦੇ ਨਾਲ ਹੁੰਦਾ।
ਹਰ ਮੇਲੇ ਦੇ ਨਾਲ ਹੁੰਦਾ ਮਕੈਨਿਕ ਸਾਹਿਬ, ਰੇਸ ਅੜ ਜੇ ਚਪਲ ਅੜਾ ਕੇ ਚਲਾ ਦਿੰਦੇ ਆ ਕੋਈ ਸਾਹਿਬ। ਚਲੋ ਆ ਜਾਓ, ਤੂੰ ਇੱਥੇ ਰਹਿਣਾ। ਆਹ ਬੰਦਾ ਆਪਾਂ ਇੱਕ ਰਾਖੀ ਲਈ ਛੱਡਤਾ ਹੈ ਟਰੈਕਟਰ ਤੇ। ਆਪਾਂ ਚੱਲੇ ਮੱਥਾ ਟੇਕਣ। ਬਾਏ ਬਾਏ, ਮਿਲਦੇ ਆਂ ਤੈਨੂੰ ਬਾਅਦ 'ਚ। ਆਓ ਜੀ, ਕਰੋ ਵਿਊ ਚੈੱਕ। ਮਹਾਰਾਜ ਦੇ ਘਰੇ ਆ ਗਏ ਆ, ਬਾਬੇ ਦੀਪ ਸਿੰਘ ਦੇ। ਚੌਂਕੀ ਸਾਹਿਬ ਲੈ ਕੇ ਆਏ ਜੀ, ਆਈਆਂ ਸੰਗਤਾਂ। ਇਹ ਵੇਲੇ ਸੰਗਤ ਥੋੜੀ ਘਟ ਜਾਂਦੀ ਆ, ਪਹਿਲਾਂ ਬਹੁਤ ਚੁਪਹਿਰਾ ਸਾਹਿਬ ਵੀ ਇੱਥੇ ਕੱਟਦੇ ਆ, ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਇਹ ਵੇਲੇ ਥੋੜਾ ਘਟ ਜਾਂਦੀ ਸੰਗਤ। ਕਰੋ ਦਰਸ਼ਨ ਮਹਾਰਾਜ ਦੇ।
ਨਿਕਲਿਆ ਹੁਣ ਪੰਜ ਇਸ਼ਨਾਨਾਂ ਕੀਤੀਆਂ ਜਾਣਗੀਆਂ। ਤੁਸੀਂ ਵੀ ਕਰਦੇ ਜੀ ਭਾਜੀ ਪੰਜ ਇਸ਼ਨਾਨਾਂ? ਹਾਂਜੀ ਬਾਬਾ ਜੀ। ਬਾਕੀ ਆਪਣੀ ਕਿੱਥੇ ਚਲ ਗਈ ਗੈਂਗ? ਇੱਕ ਨੂੰ ਟਰੈਕਟਰ ਕੋਲ ਛੱਡ ਕੇ ਆਏ ਆ। ਕਰੋ ਵਿਊ ਚੈੱਕ ਰਾਤ ਦਾ। ਮੇਲੇ ਕਰ ਲਏ ਮਹਾਰਾਜ ਦੇ, ਹੁਣ ਲੱਗੇ ਪਿੰਡ ਨੂੰ ਪਾਉਣ ਚਾਲੇ। ਕੀ ਪਸੰਦ ਆ ਗਿਆ ਤੈਨੂੰ? ਕੀ ਪਸੰਦ ਆ ਗਿਆ ਓਏ? ਕੀ ਪਸੰਦ ਆ ਗਿਆ ਤੈਨੂੰ?
ਲੈ ਕੇ ਦਓਗੇ?
ਕੀ ਲੈਣਾ ਏ? ਛੱਲਾ ਲੈ ਕੇ ਦਵਾਂ ਤੁਹਾਨੂੰ ਮੈਂ? ਹੈਂ,
ਲੈ ਦੇ ਦੋ ਲੈ ਕੇ ਦੇਣੇ।
ਕੀ ਲੈਣਾ ਹੈ? ਲੈ ਲਾ।
ਪਵਾ ਹੱਥ ਜੋ ਜੋ ਜੀ ਕਰਦਾ ਹੀ ਉਹ ਲੈ ਦੇ।
ਹੈਂ, ਮੇਰਾ ਜੀ ਕਰਦਾ ਮੈਂ ਤੈਨੂੰ ਕੁਛ ਨਾ ਲੈ ਕੇ ਦਵਾਂ ਤੇ ਇਦਾਂ ਹੀ ਆਪਾਂ ਚੱਲੀਏ। ਚੱਲ
ਨਹੀਂ ਯਾਰ, ਚੰਗੇ ਨਹੀਂ ਲੱਗੀਦਾ।
ਕਿਰਪਾਨ ਲੈਣੀ? ਕਿਰਪਾਨ।
ਨਹੀਂ ਚੰਗੇ ਲੱਗੀਦਾ ਲੱਗੜਾ। ਸਹੀ ਗੱਲ ਹੈ ਨਾ ਬਾਬਾ ਜੀ।
ਚੱਲ ਚੱਲ ਚੱਲੀਏ।
ਲੈ ਕੇ ਦੇ ਕੜਾ। ਲੈ ਯਾਰ ਗੱਲ ਜਾ ਪਵਾ।
ਆ ਮੇਰਾ ਲੈ ਲਈ।
ਉਹ ਕਿੱਥੇ ਗਿਆ?
ਆ ਵੀ ਸ਼ੇਰਾ।
ਤੇਰਾ ਕੜਾ ਲੈ ਕੇ ਦੋ ਯਾਰ ਮੈਨੂੰ।
ਕੀ ਹੋਇਆ
ਕੜਾ ਨਹੀਂ ਲੈ ਕੇ ਦੇਣ ਦੇ। ਕੜਾ
ਯਾਰ? ਲੈ ਕੇ ਦੇ ਸ਼ੇਰਾ ਮੁੰਡੇ ਨੂੰ ਕੜਾ, ਚਾਹਤ ਆ ਉਹਦੀ।
ਕੜਾ ਲੈਣਾ ਵਾ? ਚੱਲ ਠੀਕ, ਕੜਾ ਲੈ ਲੈ।
ਉਹ ਨਹੀਂ, ਇੱਥੋਂ ਲੈਣਾ, ਲੈ ਲਾਂਗੇ ਕਿੱਥੋਂ।
ਕੜਾ ਲੈਣਾ ਵਾ?
ਆਹੋ,
ਚੱਲ ਆ ਯਾਰ, ਕੜਾ ਲੈ ਕੇ ਦੇਈਏ ਮੁੰਡੇ ਨੂੰ।
ਇੱਧਰ ਹੀ
ਓਏ ਇੱਧਰ ਅੱਗੇ ਵੀ ਹੈਗੀਆਂ ਦੁਕਾਨਾਂ।
ਕੜੇ ਵਾਲੇ ਉੱਧਰ ਰਹਿ ਗਏ ਪਿੱਛੇ।
ਲੈ ਕੇ ਦੇਣਾ ਯਾਰ ਮੁੰਡੇ ਨੂੰ ਹੁਣ ਕੜਾ ਆਪਾਂ। ਚਲੋ ਆਹ ਡੀਕਨ ਦੇ ਆ ਸਾਨੂੰ ਬੈਠਾ ਟਰੈਕਟਰ ਤੇ। ਆ ਲੈ ਕੇ ਦੋ ਯਾਰ ਮੁੰਡੇ ਨੂੰ ਕੜਾ,
ਲੈ ਕੇ ਦੇ ਸ਼ੇਰਿਆ।
ਚੱਲ ਆ ਯਾਰ, ਕਿੱਥੇ ਕੜਿਆਂ ਵਾਲਾ
ਕੜਾ ਲੈ ਕੇ ਦਈਏ ਮੁੰਡੇ ਨੂੰ। ਬੈਠੇ ਡੀਕਨ ਦੇ ਸਾਨੂੰ। ਹੈ ਇਹ ਤੁਸੀਂ ਕੀ ਲੱਗੇ ਕਰਨ?
ਦੀ ਲੈਂਦਾ ਤੇਰੇ ਕੋਲ ਘਰੇ ਹੁੰਦੇ ਸਾਰੇ।
ਕੀ ਕੀ ਹੋਇਆ?
ਮੇਰੇ ਲੈ ਦੇ ਵੇਲਾ ਘਰੇ ਜਾ ਕੇ ਪੈਸੇ ਨਹੀਂ ਦੇ।
ਕੀ ਹੋਇਆ? ਕੀ ਆਂਦਾ ਏ?
ਆਉਂਦਾ ਰਫਲ ਲੈ ਕੇ ਦੇ।
ਹਾਂ,
ਗੁਰੂਆ ਲਾਇਸੈਂਸ ਹੈਗਾ ਨੀ ਕੋਲੇ ਦੇ, ਰਫਲ ਕਿੱਦਾਂ ਲੈ ਲਈਏ?
ਲਾਇਸੈਂਸ ਹੈਗਾ ਤੇਰੇ ਕੋਲ?
ਵਿਖਾਈ ਉਸਤਾਦ ਜੀ, ਵਿਖਾਇਓ ਮੜੀ, ਲਾਇਓ ਮੜੀ ਯਾਰ, ਨਿਆਣਾ ਮੰਗਦੇ
ਅੱਛਾ, ਉਹ ਬੜਾ ਸੌਖਾ ਲਾਇਆ ਈ। ਜਿਹੜੀਆਂ ਦਨਾਲੀਆਂ ਦੀ ਗੱਲ ਕਰਦੀ, ਸਾਡੇ ਪਿੰਡ ਚੱਕੀ ਫਿਰਦੇ ਜੋ ਅਗਨੀ।
ਓਏ ਓ
ਓਰੀਜਨਲ ਆ।
ਓਰੀਜਨਲ ਫੌਜੀ ਸਾਹਿਬ।
ਕਿੰਨੇ ਦੀ ਉਸਤਾਦ ਜੀ? ਉਹ ਤੇਰਾ ਭਲਾ 200 ਦੀ।
ਕਿੰਨੇ ਦੀ?
200 ਦਾ ਤੇ ਰੌਂਦ ਆ ਜਾਂਦੇ ਆ।
ਕੀ ਗੱਲ, ਇੱਥੇ ਕੇਸ ਨਹੀਂ ਪੈਂਦਾ?
ਕੀ ਗੱਲ ਤੇ ਕੇਸ ਨਹੀਂ ਪੈਂਦਾ 200।
ਖਰਾਬ ਹੋਈ ਯਾਰ।
ਸਹੀ ਆ, ਇੱਥੋਂ ਕਿੱਥੋਂ ਡਿਆ।
ਸਹੀ ਆ, ਚੱਲਣ ਦੀ ਆ।
ਰੁਕ ਜਾ।
ਉਹ ਹੈ ਨਹੀਂ, ਦੂਜੇ ਪਟਾਕੇ ਪਾ ਕੇ ਚੈੱਕ ਕਰਨੀ ਮੜੀ ਆ।
ਚੱਲ ਤੁਰ ਕੇ ਵਿਖਾਣ ਪਾ ਕੇ।
ਹਾਂਜੀ ਸਾਹਿਬ ਆ ਗਿਆ।
ਸਲੂਟ ਵੀ ਮਾਰਦਾ ਆ ਇਧਰੋਂ।
ਰੁਕ ਜਾ,
ਫੌਜੀਆਂ ਦਾ ਸਲੂਟ ਮਾਰ ਕਿੱਦਾਂ ਮਾਰਦੇ ਫੌਜੀ ਸਲੂਟ? ਹਾਂ ਮਸਕੂਆ।
ਭੂਆ ਦੇ ਕੱਢ ਲਈਏ। ਹਾਂ ਫੜੀ।
ਲਓ ਹੁਣ ਉਹਨਾਂ ਨੂੰ ਫੌਜੀਆਂ ਨੂੰ ਕਰਕੇ ਵਿਖਾਊਗਾ। ਫੌਜੀ ਕਰਕੇ ਨਹੀਂ ਵਿਖਾਉਂਦਿਆਂ ਤੂੰ, ਮਗਰੋਂ ਆਉਣਾ, ਮਗਰੋਂ ਆਉਣਾ।
ਸਿੱਧੀ ਨਾ ਮਾਰੀ ਆ।
ਓਹੋ,
ਮੈਂ ਗੋਲੀਆਂ ਵੀ ਚਲਾਉਂਦਾ ਹੁੰਦਾ ਜੀ। ਆ ਵਾ।
ਚਲੋ ਚੱਲੀਏ ਫਿਰ।
ਚਲੋ ਚੱਲੀਏ।
ਚਲੋ ਪਾਈਏ ਪਿੰਡ ਨੂੰ ਚੱਲੇ। ਆ ਜੀ ਹੁਣ ਆਪਾਂ ਪਾਲੇ ਚਾਲੇ ਪਿੰਡ ਨੂੰ। ਮੱਠੇ ਮੱਠੇ ਸ਼ਬਦ ਲਾ ਕੇ।
ਹਾਂਜੀ ਵੀਰ ਜੀ, ਆਪਾਂ ਹੁਣ ਪਹੁੰਚ ਗਏ ਆ ਗੋਲਡਨ ਗੇਟ ਲਾਗੇ ਜਿਹੜੀ Rehdi market ਆ। ਮੈਂ ਕਿਹਾ ਚੱਲ ਸੋਚਿਆ ਵੀ ਹੁਣ ਲੰਗਰ ਤੇ ਚਲੋ ਛਕ ਹੀ ਲਿਆ ਸੀ, ਪਰ ਜਿੰਨਾ ਚਿਰ ਫਾਸਟ ਫੂਡ ਨਾ ਖਾ ਲਈਏ ਓਨਾ ਚਿਰ ਫਿਰ ਸੁੱਤਾ ਵੀ ਨਹੀਂ ਨਾ ਜਾਂਦਾ। ਤੇ ਫਿਰ ਜਿੰਨਾ ਚਿਰ ਘਰੋਂ ਬਾਹਰ ਨਿਕਲੇ ਤੇ ਫਿਰ ਗੋਲ ਗੱਪੇ ਤੇ ਫਿਰ ਚਾਂਪਾਂ ਖਾਧੀਆਂ ਤੋਂ ਬਿਨਾਂ ਘਰ ਵੀ ਨਹੀਂ ਜਾਇਆ ਜਾਂਦਾ।
ਸਾਰੇ ਵੇਖਣ ਦੇ।
ਤੇ ਹੁਣ ਫਿਰ ਆਹ ਵੇਖੋ ਲਾਤਾ ਰਡਾਰ, ਹੁਣ ਸਾਰਿਆਂ ਨੇ ਆਪੋ ਆਪਣੀ ਮਨਪਸੰਦੀ ਦੀਆਂ ਚੀਜ਼ਾਂ ਖਾ ਲੈਣੀਆਂ ਵਾ।
ਓਕੇ, ਟਰੈਕਟਰ ਦਾ ਵੀ
ਚੈੱਕ ਕਰੋ, ਵੇਖ ਲਓ, ਵਿਊ ਵਧੀਆ ਆ ਰਿਹਾ। ਠੀਕ ਹੈ ਉਸਤਾਦ ਜੀ।
ਆ ਉੱਤੇ ਪੱਕਾ ਰੱਖਿਆ ਉਹਨੂੰ, ਕਿਹਾ ਸਿਕਿਉਰਿਟੀ ਗਾਰਡ ਉੱਤੇ ਰਾਖੀ ਰੱਖਣ ਨੂੰ।
ਆਵੇ ਵੀਰ ਪੂਰਾ ਖੁਸ਼ ਜੇ।
ਅਸੀਂ
ਬਾਕੀ ਕੀ ਖਾਣਾ ਮੁੰਡਿਓ ਦੱਸੋ?
ਆਇਓ ਵੇਨੇ ਆ ਇਨਕਮ ਦੇ ਹਿਸਾਬ ਨਾਲ।
ਚਲੋ ਘੁੰਮ ਕੇ ਵੇਖਣਾ। ਚਲੋ ਠੀਕ ਹੈ। ਇਨਕਮ ਤੇ ਫਿਰ ਤੁਹਾਡੇ ਗੋਲ ਗੱਪਿਆਂ ਵਾਲੀ ਵੀ ਨਹੀਂ ਹੈਗੀ।
ਆਇਓ ਫੌਜੀ ਸਾਹਿਬ, ਆਤਾ ਪਰ ਡਾਰ। ਆਹਾ, ਇੱਕ ਆ ਵੀ ਰਡਾਰ ਹੀ ਜੇ।
ਵੀਰ ਨੇ ਰਡਾਰ ਵਾਲੇ ਵੀਰ ਨੇ ਕੀ ਖਵਾਉਣਾ?
ਚਲੋ
ਆਂਦਾ ਸੀ ਉਹਦੇ ਗੋਲ ਗੱਪੇ ਵਾਲੇ ਵੀਰੇ।
ਵੀਰ ਸਿਰਫ ਤੇਲ ਪਾ ਕੇ ਤੁਹਾਨੂੰ ਲਿਆ ਹੀ ਸਕਦਾ, ਖਵਾਉਣ ਦਾ ਕੰਮ ਤੁਹਾਡਾ ਵੀਰ।
ਕੀ ਖਵਾਉਣਾ ਵੀਰ ਨੇ?
ਵੀਰ ਤੁਹਾਨੂੰ ਬਸ ਤੇਲ ਤੂਲ ਪਾ ਕੇ ਹੈਂ।
ਜੂਸ ਪਿਉਨੇ, ਜੂਸ ਵਿੱਚ ਰਹਿ ਗਿਆ ਸੀ, ਹੁਣ ਆਪਾਂ ਨੂੰ ਖਵਾਵੇ।
ਬੱਤੀ ਜਲ ਗਈ, ਕੇਲੇ ਵਿੱਚ ਰਹਿ ਗਏ।
ਹਾਂ ਹਾਂ, ਜੂਸ ਵਿੱਚ ਹੀ ਰਹਿ ਗਿਆ, ਹੁਣ ਖਵਾ ਉਧਰ ਹੋ ਸਿੱਧਾ, ਹੁਣ ਖਵਾ ਆ ਜੂਸ।
ਹੁਣ ਕੇਲੇ ਪੂਰੇ ਕੱਢ ਵਿੱਚ ਬਾਹਰ। ਹੁਣ ਦੱਸੋ ਕੀ ਖਾਓਗੇ, ਦੱਸੋ।
ਆਇਓ ਰੈਸਪੀ ਚੈੱਕ ਕਰੀਏ ਕਿਹੜੀ ਕਿਹੜੀ ਹੈ।
ਫੌਜੀ ਸਾਹਿਬ ਵੱਲੋਂ ਸੋਇਆ ਚਾਂਪ।
ਖਾਓ ਜੋ ਖਾਣਾ ਖਾਣਾ, ਚਲੋ ਖਾਓ।
ਆਇਓ ਕੀ ਕਰਾਇਆ ਫਿਰ ਫੌਜੀ ਸਾਹਿਬ?
ਹਾਂਜੀ ਭਾਜੀ, ਅੱਜ ਅਸੀਂ ਆਏ ਆ ਖਾਲਸਾ ਚਾਂਪ ਭੰਡਾਰ। ਇੱਥੇ ਭਾਜੀ ਹੁਣੀ ਮਤਲਬ ਇਹਨਾਂ ਵਧੀਆ ਬਣਾਉਂਦੇ, ਨਾਲੇ ਕਈ ਗੁਰੂ ਘਰੋਂ ਆਏ ਆ
ਦੱਸਿਆ ਕਿ ਨਹੀਂ ਵਧੀਆ ਬਣਾਉਂਦੇ ਆ, ਫਿਰ ਖਾਲਸੇ ਦੀਆਂ ਅਸੀਂ ਬਣੀਆਂ ਚਾਂਪਾਂ ਖਾਣੀਆਂ।
ਨਾਲੇ। ਲੋ ਲੋ ਵੀਰ ਜੀ, ਲੋ ਲੋ।
ਮੇਰਾ ਭਰਾ। ਓ ਮਾਈ ਗॉड, ਜੰਟਾ ਵੀਰ ਵੀ ਆ ਗਿਆ। ਹੋਰ ਜੰਟੇ ਵੀਰ ਕੀ ਹਾਲ ਆ? ਆ ਬਖਸ਼ ਦੋ।
ਨਹੀਂ, ਆਹ ਕਿਹੜਾ ਕੰਮ ਫੜ ਲਿਆ ਉਹਨੇ?
ਇਹ ਹੁਣ ਕੰਮ ਫੜਿਆ ਆ, ਕੋਈ ਖਾਣਾ ਦੱਸ ਯਾਰ, ਸਾਡਾ ਤਾਂ ਵਿੱਚੇ ਕੰਮ ਰਹਿ ਗਿਆ, ਤੂੰ ਦੱਸ ਅੱਗੇ।
ਹੋਰ ਵੀਰ ਜੀ, ਅਸੀਂ ਆਏ ਨਾਲੇ ਗੁਰੂ ਘਰੋਂ ਆਏ ਆ, ਨਾਲੇ ਵਿਖਾਓ ਨਾ ਨਿਹੰਗ ਸਾਹਿਬ ਕੋ ਖਾਵਾਂਗੇ, ਨਾਲੇ ਖਾਲਸਾ ਜੀ ਕੋ ਖਾਵਾਂਗੇ।
ਆ ਵਿਖਾਤਾ ਹੋਵੇ ਖਾਲਸਾ ਜੀ ਦਾ ਇਹ ਚਾਂਪਾਂ ਬਣਾਉਣਾ।
ਹਾਂਜੀ, ਆ ਪਿਆਰੇ ਆਏ ਨੇ।
ਆ ਆਪਣੇ ਵੀਰ ਮਿਲੇ ਆਪਾਂ ਨੂੰ, ਹੈਪੀ ਵੀਰ ਜੂਸ ਵਾਲਾ।
ਹਾਂਜੀ, ਖਾਲਸਾ।
ਓਏ ਹਾਏ, ਚੱਕਰ ਹੁਣ ਘੁਮਾ ਕੇ ਵਿਖਾਉਣਗੇ।
ਨਾ ਘੁਮਾ ਦੇ, ਏਦਾਂ ਹੀ ਘੁਮਾ ਦੇ, ਏਦਾਂ ਹੀ।
ਓ ਹੋ ਹੋ ਹੋ, ਪ੍ਰੋਬਲਮ ਹੋ ਗਈ, ਗੰਢ ਵੱਜ ਗਈ।
ਨਹੀਂ, ਇਦਾਂ ਘੁਮਾਈਦਾ, ਇਦਾਂ ਬਾਂਹ ਮਾਰ ਕੇ ਐਂ ਘੁਮਾਈ ਆ ਬਾਂਹ ਨੂੰ, ਆ ਇਦਾਂ ਬਾਂਹ ਮਾਰ ਕੇ, ਠੀਕ ਆ।
ਇਹ ਆਵੇ ਇੱਧਰ
ਮਰਾਣਾ ਨਹੀਂ ਆਪਣੇ ਉਹ
ਫੌਜੀ ਸਾਹਿਬ ਆਪ ਹੋਏ ਮੂਰੇ।
ਓਏ ਹੋਏ, ਰੁਕ ਜਾ, ਰੁਕ ਜਾ, ਘੁੰਮ ਲੈਂਦੇ,
ਓਏ ਹੋਏ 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 ਹੋਏ, ਘੁੰਮ ਤੇ ਲੈਣ ਦੇ ਖੋਲਿਆ ਹੀ ਉਹਨੇ ਚਿਰ ਨੂੰ।
ਘੁੰਮ ਲੈਂਦੇ।
ਉਹ ਕਰਨਾ ਆ।
ਐ ਘੁਮਾ ਦੇ।
ਬਾਂਹ ਘੁਮਾ।
ਘੁਮਾ
ਅਰੇ ਇਹ ਇੱਧਰ ਇੱਧਰ ਇੱਕ ਦੋਵੇਂ ਹੱਥ ਵਿੱਚ ਪਾ। ਇਹ ਐ ਘੁਮਾਈ ਗਿਆ। ਹੁਣ 2030 ਚ ਘੁਮਾਏਗਾ।
ਲੈ, ਐਦਾਂ ਘੁਮਾ ਦੇ, ਐਦਾਂ ਹੀ ਘੁਮਾ ਦੇ, ਐਦਾਂ ਹੀ ਘੁਮਾ ਦੇ।
ਲਓ ਬਾਈ, ਉਹ ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ।
ਇੱਧਰ ਇੱਧਰ ਤੈਨੂੰ ਦੱਸਾਂ।
ਇਹ ਵੀ ਮਰਿਆਦਾ ਨਾਲ ਘੁੰਮਦਾ, ਇੱਥੇ ਨਹੀਂ ਘੁੰਮਣਾ ਪੁੱਤ, ਘਰੇ ਘੁੰਮਣਾ ਤੇਰੇ ਕੋਲ। ਆਹ ਇਹਦਾ ਵੀਰ ਘੁਮਾਉਣ ਲੱਗਾ, ਇਧਰੋਂ ਆ ਬੋਲਣਾ
ਘੁਮਾ ਦਿੰਦਾ ਵਾ।
ਫੌਜੀ ਸਾਹਿਬ ਵੇਖ, ਰੋਜਾ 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 ਘੁਮਾ ਲੈਣ ਦੇ, ਇੱਧਰ ਆ ਜਾ, ਇਹਨੂੰ ਫੜ, ਉਧਰ ਖੜ। ਘੁਮਾ ਫੌਜੀ, ਪੁੱਠਾ ਘੁਮਾਉਣਾ, ਸੁੱਖੇ ਆਪ ਘੁਮਾ।
ਉਂਗਲਾਂ ਘੁਮਾ ਦੇਗੇ। ਨਹੀਂ, ਉਂਗਲਾਂ ਘੁਮਾ ਦੇ।
ਉਹ ਗਾਂਢੀ ਮਾਰ ਲਈ ਇਹਨੇ। ਆ ਤੂੰ ਕੋਈ ਸਾਹਿਬ
ਘੁਮਾ ਦੋ, ਜਾਣੂ ਘੁੰਮਦਾ, ਘੁਮਾ ਦੋ।
ਮਗਰ ਕੇ ਤੇ ਗੋਲ ਗੱਪੇ
ਉਹ ਹੈਗਾ ਛੋਟ।
ਨਹੀਂ ਨਹੀਂ,
ਘੁੰਮ ਗਿਆ, ਘੁੰਮ ਗਿਆ, ਘੁੰਮ ਦੂਰ।
ਹੱਥ ਵਿੱਚ ਹੱਥ ਤੋਂ ਮੜ ਜਾਂਦਾ ਈ।
ਤੂੰ ਘੁਮਾ ਸੁੱਖੇ।
ਇਹ ਕੋਈ ਘੁੰਮਣਾ ਬਾਜ, ਪਰੇ ਹਟ ਜਾ।
ਯਾਰ ਕੋਈ ਪਰੇ ਹੋ ਜਾ। ਲੈ ਆ ਗਈ ਤੇਰਾ ਕਰਨਾ। ਇਹ ਕਿਹੜਾ ਤਰੀਕਾ? ਓਏ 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 ਓਏ, ਦਾ ਤੂੰ ਆ ਤੂੰ
ਪਤਾ ਕੀ ਹੈ, ਇਹਦੇ ਹੱਥ ਫਸ ਜਾਂਦਾ ਵਾ।
ਛੋਟਾ ਹੈ ਨਾ,
ਇਹ ਬਾਜ ਹੀ ਘੁਮਾਊਗਾ, ਬਾਜ ਹੀ ਘੁਮਾਊਗਾ।
ਪਰੇ ਉਹਨਾਂ ਨੇ ਵੇਖਣਾ।
ਪਰ ਇਹ ਉਹਨਾਂ ਨੇ ਵੇਖਣਾ।
ਬੱਲ
ਇੱਥੇ ਥੱਲੇ ਫੜ ਕੇ ਰੱਖ।
ਚਲੋ ਚਲੋ, ਚਾਂਪ ਨਹੀਂ ਆਈ ਆਪਣੀ ਯਾਰ। ਹੋਰ ਹੈਪੀ ਵੀ ਸੁਣਾਓ, ਕੀ ਹਾਲ ਚਾਲ, ਕਾਇਮ ਜੀ, ਚੜ੍ਹਦੀ ਕਲਾ?
ਹੈਪੀ ਜੂਸ ਬਾਰ ਵਾਲੇ ਮਿਲੇ ਆ, ਦੱਸ ਨਾ, ਹੈਪੀ ਜੂਸ ਬਾਰ ਵਾਲੇ ਮਿਲੇ ਆ।
ਵਲੌਗ ਸ਼ੁਰੂ ਕੀਤਾ ਆਪਾਂ ਨਵਾਂ ਨਵਾਂ।
ਬਹੁਤ ਵਧੀਆ ਵੀਰ ਜੀ, ਵਧਾਈਆਂ ਹੋਣ ਤੁਹਾਨੂੰ।
ਆਵੇ ਮੁੰਡੇ ਇੱਥੋਂ ਆਏ ਟਾਹਲਾ ਸਾਹਿਬੋਂ।
ਹਾਂਜੀ ਹਾਂਜੀ, ਕੈਮਰਾ ਔਨ ਹੋ ਗਿਆ।
ਆਹ
ਹੋਰ ਦੋਸਤ ਮਿਲ ਗਏ ਸ਼ੇਰੇ ਤੇ।
ਹਾਂਜੀ ਹਾਂਜੀ, ਆ ਮੇਰਾ ਵੀਰ ਹੈ, ਇਹਨੇ ਬੜੇ ਮੇਰੇ ਨਾਲ ਚੋਲੀ ਕੁਲਚੇ ਖਾਦੇ ਆ।
ਚੱਕੀ ਝੋਲੀ ਝੋਲੀ ਕੁਲਚੇ।
ਕੀ ਕਰਦੇ ਆ? ਚੋਰੀ ਕੁਲਚੇ ਖਾਦੇ।
ਉਹਦਾ ਨਾਂ ਲੈ ਲੈਣਾ ਦੂਜੇ ਦਾ ਵੀ, ਇਹ ਜਿਹੜਾ ਬਾਹਰ ਆ, ਜਿਹੜਾ ਪੈਸੇ ਕੱਢ ਕੇ ਲਿਆਉਂਦਾ ਰਿਹਾ ਡੱਬੀ ਉਹ ਚੋਂ, ਪੱਤੀ ਵਾਲੀ ਡੱਬੀ ਚੋਂ।
ਕਿਹਦਾ? ਕਿੱਚੋ ਪੱਤੀ ਵਾਲੇ ਡੱਬੇ 'ਚ। ਆ ਵੀ ਵੀਰ ਨਾਲ ਹੀ ਹੁੰਦਾ। ਇਹ ਮੇਰਾ ਵੀਰ ਪੈਪਸੀ।
ਪੈਪਸੀ।
ਭਲਾ ਡੱਡਿਆਂ ਕੀ ਗੱਲ ਆ?
ਦੱਸੋ ਕੋਈ, ਦੱਸੋ, ਬੋਲੋ।
ਬੋਲਣਾ ਕੁੱਖ ਨਹੀਂ, ਬੋਲਣ ਜੋਗਾ ਵੀ ਛੱਡਿਆ ਨਹੀਂ।
ਆਵਾਜ਼ ਦਾੜੀ ਨੂੰ ਕੀ ਕਰ ਲਿਆ? ਸਾੜੀ ਲਈ ਦਾੜੀ
ਮੈਂ ਪਤਾ ਨਹੀਂ।
ਦਾੜੀ ਸਾੜੀ ਲਈ।
ਭੈਣੀ ਆਉਣਾ ਇਕੱਠੀ ਕਰਤੀ ਸਾਡੀ। ਤੇ ਆ ਕੀ ਕੀਤਾ ਏ? ਪਰਨਾ ਖੋਇਆ ਬਾਬਿਆਂ ਕੋ?
ਵਰਨਾ ਕੋਈ।
ਇਹ ਬਾਬਿਆਂ ਆਪ ਬੰਨ ਕੇ ਦਿੱਤਾ ਵਾ ਹੈ। ਵੇਲਾ ਬਾਬਿਆਂ ਨੇ ਆਪ ਬੰਨ ਕੇ,
ਜਾ ਵੀਰ ਬੁਲਾਉਂਦੇ ਆਰਡਰ ਲੈ ਗਿਆ ਜਾ।
ਹੈ
ਬਾਬਿਆਂ ਨੇ ਆਪ ਬੰਨਿਆ ਲੰਗਰ ਹਾਲ ਚ। ਆਂਦੇ ਆ ਕਿੱਦਾਂ ਦਾ ਬੰਨੇ ਸਾਲਿਆ ਕੋਠਾ ਪਾ ਕੇ ਦੇਣ ਲੱਗੇ ਮੈਨੂੰ।
ਬਾਬਾ।
ਕੀ ਹੋਇਆ, ਕੀ ਹੋਇਆ? ਜਗ੍ਹਾ ਜੁਗਾ ਤੇ ਬਹਿਣ ਲੱਗਾ ਵਾ ਹੈ?
ਹਰੀ ਪਾਈ ਜਗ੍ਹਾ ਜਗ੍ਹਾ ਤੇ ਹੁੰਦਾ ਬਹਿਣ ਲੱਗਾ।
ਦੱਸ ਬਾਬਾ ਜੀ ਪਾਈ ਓ।
ਯਾਰ ਤੈਨੂੰ ਮਿਲਣਾ ਏ ਤੇ ਤੂੰ ਮੈਨੂੰ।
ਤੈਨੂੰ ਉੱਥੇ ਘੱਲਦੇ ਆ।
ਲੈ ਹੁਣ ਕੋਣਾ ਨਹੀਂ ਕੁਛ।
ਲੈ
ਕੂਣਾ ਹੀ ਨਹੀਂ, ਕੂਨ ਜੋਗਾ ਛੱਡਿਆ ਹੀ ਨਹੀਂ ਉਹਨੇ।
ਚਲ ਆ ਜਾਓ, ਇੱਧਰ ਇੱਧਰ ਆ ਜਾ, ਇੱਧਰ ਆ ਜਾ।
ਉਹ ਕਿੱਥੇ ਤੁਹਾਡਾ ਨਿੱਕਾ?
ਇੱਧਰ ਆ ਜਾ, ਇੱਧਰ।
ਉੱਥੇ ਮਾਰ ਦੇ ਨਾਲ ਕੈਮਰਾ ਇੱਧਰ ਕਰਾ ਲਈ ਇਹਨਾਂ ਨੇ ਕਰਾਇਆ ਪਰਾ।
ਵੇਖਿਆ ਪਰਾਂ ਕਰਾਇਆ ਨੂੰ।
ਬੜਾ ਦੇ ਬੋਲਣ ਇੱਥੇ।
ਚਾਂਪਾਂ ਚਾਂਪਾਂ ਹੋਈਆਂ ਰੈਡੀ।
ਆਇਆ ਡੇਢ ਬਾਲਟਾ ਚਾਂਪਾਂ ਦਾ ਕਰਾਇਆ ਵਾ।
ਡੇਢ ਬਾਲਟਾ ਚਾਂਪਾਂ ਦਾ।
ਡੇਢ ਬਾਲਟਾ ਕਰਾਇਆ। ਹੋਰ ਉਹ ਕਿੱਥੇ ਨਾਲ ਦਾ?
ਆ ਜਾਓ, ਆ ਜਾਓ ਬੱਬਾ ਜੀ, ਆ ਜਾਓ। ਸਾਨੂੰ ਮੱਥਾ ਟਿਕਾ ਦੋਗੇ ਤੁਸੀਂ ਜਗ੍ਹਾ ਤੇ। ਜਗ੍ਹਾ ਤੇ ਆ ਜਾਓ, ਲਾਗੇ ਆਇਓ।
ਆਇਓ ਇੱਧਰ ਆਇਓ ਵੀਰ ਜੀ, ਤੁਸੀਂ ਪਿੱਛੇ ਹੋ ਗਏ।
ਇਹ ਇਹਨੂੰ ਤੂੰ ਗੱਲ ਨਹੀਂ ਕਰਨ ਦਿੰਦਾ ਨਾ ਸਕੂਲੇ।
ਉਹਨੇ ਗੁੱਸਾ ਕੋ ਦਿਨ ਵਾਰ ਹੁੰਦਾ ਵਾ ਕਿ
ਦਿਨ ਵਾਰ ਹੁੰਦਾ ਬਾਬਾ ਹੀ ਇਹ ਸੱਚੀ ਦਿਨ ਵਾਰ।
ਨਹੀਂ ਆਇਆ ਅੱਜ ਕੀ ਵਾਰ, ਐਤਵਾਰ ਆ। ਉਹ ਸੱਚੇ ਪੀਰਾਂ ਵਾਲਾ ਹੈ, ਇਹ ਪੀਰਾਂ ਵਾਲਾ ਵਾ।
ਅਸੀਂ ਦਾ ਆਇਆ ਜੇ।
ਵੀਰਵਾਰ ਚਾਹੀਦਾ ਇਹਨੂੰ। ਇਹ ਵੀ ਗਿਆ ਬਾਬੇ ਮੋਗੇ ਵਾਲੇ ਕੋ,
ਕੀ ਕਰਨਾ?
ਮੋਗੇ ਵਾਲੇ ਕੋ।
ਬੜਾ ਐਂ ਕਰਦਾ ਬਾਬਾ ਜੀ ਅੱਜ।
ਆਹੋ ਆ ਦਾਦੇ ਦਾਦੇ ਨਹੀਂ ਤੇ ਮੈਂ ਦੱਸ ਦੇਣਾ ਹੀ।
ਨਹੀਂ ਨਾਲ ਨਹੀਂ, ਐ ਕਰੀ ਜਾਂਦਾ ਵਾ, ਐ ਨਹੀਂ ਜਾਈ ਜਾਂਦਾ ਪਹਿਲਾਂ।
ਦੰਦ
ਆਹੋ ਆਹੋ
ਐ ਆਹ ਕੀ ਕਰਾਈ ਜਾਂਦਾ।
ਮੋਗੇ ਵਾਲਾ ਬਾਬਾ ਆਵਾ ਜੀ, ਮੋਗੇ ਵਾਲਾ।
ਦਾਦੇ ਦਾਦੇ ਨਹੀਂ ਤੇ ਮੈਂ ਦੱਸ ਦੇਣਾ ਹੀ।
ਦਾਦੇ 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 ਨਹੀਂ ਤੇ ਮੈਂ ਦੱਸਣਾ ਕਿੰਨੀਆਂ ਮੌਤਾਂ ਹੋਈਆਂ।
ਆਈਆਂ ਵਾ।
ਮੈਨੂੰ ਲੱਗ ਗਿਆ ਪਤਾ ਨਹੀਂ ਤੇ ਮੈਂ ਦੱਸ ਰਹੀ।
ਆਹੋ ਆਹੋ ਆਹੋ।
ਦਾਦੇ ਨਹੀਂ ਨਾ।
ਗੁਰੂਆ, ਉਹ ਟੋਕਰਾ ਟੀਵੀ ਵਾਲਾ ਜਿਆਦੀ ਜੱਤ ਕਰਾਉਂਦਾ ਹੀ ਉਹ। ਉਹ ਟੋਕਰਾ ਟੀਵੀ ਵਾਲਾ ਜਿਆਦੀ ਜੱਤ ਕਰਾਉਂਦਾ ਉਹਦਾ।
ਉਹ
ਉਹਦੇ ਕੁੜੀ ਦਾ ਸਲੇਡਾ ਆ ਤੇ ਭਰਾ ਜਿਹਦਾ ਮਰਜ਼ੀ ਰੂਪ ਲੈ ਲੈਂਦਾ।
ਆ ਜਾਓ ਵੀਰ ਜੀ, ਲੱਗ ਨੰਗੇ ਪੈਰੀ
ਯਾਰ ਚਵਾ ਚੁੱਕੀਆਂ ਗਈਆਂ ਸ਼ਹੀਦਾਂ ਤੋਂ।
ਜਮਾਂ ਚੁੱਕੀਆਂ ਗਈਆਂ ਕਿ ਮਿਲੀਆਂ ਨਹੀਂ ਵਧੀਆ ਜੀਆਂ?
ਨਹੀਂ ਨਹੀਂ ਨਹੀਂ, ਬਾਬਿਆਂ ਦੀਆਂ ਚਵਲਾਂ ਚੁੱਕੀਆਂ ਗਈਆਂ।
ਉਹ ਸਾਲਾ ਲੈਦਰ ਦੀਆਂ ਲੱਭਦਾ, ਲੈਦਰ ਦੀਆਂ ਲੱਭੀਆਂ ਨਹੀਂ ਆ।
ਆਹੋ, ਹੋਰ
ਯਾਰ ਪਲੱਸ ਬਦਲਤੀਆਂ ਈ।
ਸਵੇਰੇ ਕੀਤੀਆਂ ਚੇਂਜ, ਦੂਜੀਆਂ ਦਾਨ ਕਰਤੀਆਂ।
ਹੋਰ
ਬਹੁਤ ਵਧੀਆ। ਤੂੰ ਤੇ ਨਾ ਬਾਜਤਾ ਕਰਾਇਆ, ਉਹ ਕੁੜੀ ਆ ਇੱਕ ਸੀਗੜੀ ਪੱਕੀ ਹੈ।
ਓਏ ਆ ਜਾ ਲਾਗੇ ਆ ਜਾ, ਗੋਲਕ ਚੁੱਕੀ ਗਈ ਤੁਹਾਡੀ ਜਗ੍ਹਾ ਦੀ। ਗੋਲਕ ਚੁੱਕੀ ਗਈ ਆ।
ਕੂਣ ਹੀ ਨਹੀਂ ਦਿੰਦਾ ਵੀਰੇ ਤੈਨੂੰ।
ਕੀ ਇਹਦਾ ਨਾਮ ਆ? ਮੈਂ ਹਰਿਦੁਆਰੋਂ ਆਉਂਦਾ ਤੇ ਮੈਂ ਇਹਨੂੰ ਫੋਨ ਲਾਤਾ, ਇਹਨਾਂ ਦੇ ਮਾਲ ਨਾਲ ਉਤਰ ਗਿਆ ਮੈਂ। ਦੱਸ ਅੱਗੇ ਵਾਲੀ ਕਹਾਣੀ।
ਉਹ ਨਹੀਂ ਰਹਿਣ ਦੇ।
ਤੇ ਮੰਮੀ ਆਪਣੀ ਨੇ ਚੱਲਿਆ ਸੀ, ਚੱਲ ਆ ਗਿਆ ਹੁੰਦਾ ਸੀ।
ਆਇਆ ਕਿ ਨਹੀਂ?
ਹਾਂ ਉਸਤਾਦ, ਉਸੇ ਵਕਤ ਆਇਆ। Welcome ਕੀਤੀ ਕਿ ਨਹੀਂ ਮੰਮੀ ਨੇ ਘਰੇ ਦੱਸ?
ਪੂਰਾ ਪੈਂਟਾ ਪਿਆ।
ਉਹ ਪੈਂਟਾ ਵੀ ਆਇਆ।
ਹੋਰ ਸਵੇਰੋਂ ਫਿਰ ਜੂਸ ਥੋੜੀ ਬਣਾਉਂਦੇ ਤੁਸੀਂ।
ਸਹੀ ਗੱਲ ਆ। ਚਾਹ ਤੇ ਪੀ ਕੇ ਨਹੀਂ ਗਿਆ ਵੀਰ। ਨਹੀਂ ਨਹੀਂ, ਇਹ ਮੈਂ ਆਪਣੀ ਮੰਮੀ ਨਾਲ ਜਾਣਾ ਹੁੰਦਾ ਹੈ।
ਕੀ ਹੋਇਆ
ਇੱਛਾ ਹੀ ਵੀ ਨੰਗੇ ਪੈਰੀ ਜਾਣਾ Rehdi market.
ਇੱਛਾ ਹੈ।
ਮੱਥਾ ਟੇਕਣ ਆਇਆ ਇਸ Rehdi market.
ਗਜਾ ਕਰਨਾ ਹੈ, ਗਜਾ ਕਰਨਾ ਹੈ।
ਨਹੀਂ, ਕਿੱਥੋਂ ਆਏ, ਕਿੱਥੋਂ,
ਕਦੋਂ ਕਿਤੇ ਗਏ?
ਦੁਪਹਿਰਾਂ ਦੇ ਕਿਤੇ ਸ਼ਾਮਾਂ ਦੇ।
ਹਾਂ
ਇਹ ਵੀ ਕਹਿੰਦਾ ਸੀ ਮਿਲਣਾ ਤੈਨੂੰ, ਤੇ ਮੈਂ ਉੱਥੇ ਆ ਜਾ, ਉੱਥੇ ਮਿਲਣਾ ਮੈਂ।
ਦੂਜਾ ਕਿਤੇ ਉਹ ਨਹੀਂ ਆਇਆ ਨਾਲ? ਦੂਜਾ ਕਹਿ ਰਹੀਆਂ ਦੇ
ਹੋਈਆਂ ਨਹੀਂ ਅਜੇ ਯਾਰ।
ਸਾਰਿਆਂ ਕਰਾ ਦੋ, ਉੱਕਾ ਮੁੱਕਾ ਕਰਾ ਦੋ ਉਹਨੂੰ।
ਚਲੋ ਕਿਤੇ ਨਹੀਂ ਬਣਾਈਆਂ ਨੇ,
ਇੱਕ ਪਲੇਟ ਸਹੀ, ਇੱਕ ਪਲੇਟ 'ਚ ਸਾੜ ਹੀ ਦਿੱਤੀਆਂ ਸੀ।
ਅਸੀਂ ਵਲੌਗ ਹੀ ਨਹੀਂ ਪਾਇਆ ਨਾ, ਕਿਸੇ ਕੰਮ ਦੀਆਂ ਨਹੀਂ ਬਣਾਈਆਂ ਚਾਂਪਾਂ। ਜ਼ੀਰੋ। ਹੁਣ ਕੁਝ ਮਿੱਠਾ ਖਾਣ ਨੂੰ ਦਿਲ ਕਰ ਰਿਹਾ ਇਹਦਾ।
ਮਿੱਠਾ ਹੋਣਾ ਉਹ ਚਾਕਲੇਟ ਕੁਲਫੀ ਖਾਣੇ।
ਓਕੇ ਚਲੋ, ਕੁਲਫੀਆਂ ਵਾਲੇ ਕੋਲ Rehdi market ਚ ਬੁੱਕ ਤੇ ਫਿਰਨੇ ਆ।
ਧੁੰਦ ਵਾਵਾ ਪੈ ਗਈ ਹਨਾ।
ਧੁੰਦ ਲੱਗ ਪਈ ਪੈਣ ਤੇ। ਵਾਧੂ ਸੱਜਣ ਮਿਲੇ ਆਪਾਂ ਨੂੰ, ਜਾਣ ਪਛਾਣ ਵਾਲੇ ਹੈ Rehdi market ਚ। ਕਿਹੜੀ ਕਰਾਈ ਕੁਲਫੀ?
ਜੋ ਫਿਰ ਦੀਵਾਲੀ ਤੋਂ ਆਫਰ ਚੱਲਣ ਦੀ, ਇੱਕ ਨਾ ਇੱਕ ਫ੍ਰੀ।
ਇੱਕ ਨਾ ਇੱਕ ਫ੍ਰੀ ਆ,
ਪੰਜ ਦੇ ਦੇ।
ਪੰਜ ਚਾਹੀਦੀਆਂ ਈ। ਲਓ ਜੀ, ਹੁਣ ਕੁਲਫੀਆਂ ਲੱਗੇ ਖਾਣ।
ਆ ਬਾਕੀ
ਉਹਨੇ ਤੇ ਮਨ ਜਾ ਖਰਾਬ ਕਰਤਾ ਹੈ। ਕੀ ਕੰਮ ਦੀਆਂ ਬਣਾਈਆਂ ਚਾਂਪਾਂ? ਹੁਣ ਆਪ ਬਣਾਵਾਂਗੇ ਦੀਵਾਲੀ ਤੇ ਆਪਾਂ।
ਚੈਂਬਰ ਹੈਗਾ।
ਉਹ ਆ ਜਾ ਓਏ। ਲਓ ਜੀ, ਸਮਾਨ ਪਾਇਆ, ਟਰੈਕਟਰ ਖਿੱਚ ਕੇ ਵੇਹਨੇ ਹੁਣ ਕੀ ਪਰਫਾਰਮੈਂਸ ਆ।
ਵੀਰ ਜੀ, ਆਪਾਂ ਫੇਰ ਆਪਣੀ ਬੈਕ ਲੋਕੇਸ਼ਨ ਤੇ ਆ ਗਏ ਆ। ਆਪਾਂ ਹੁਣ ਆਪਣੇ ਘਰ ਪਹੁੰਚ ਗਏ ਆ ਤੇ ਦਰਸ਼ਨ ਕਰਕੇ ਬਹੁਤ ਵਧੀਆ ਲੱਗਾ। ਤੇ ਹੁਣ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਆ। ਅੱਜ ਦਾ ਵਲੌਗ ਇੱਥੇ ਸਮਾਪਤ ਕੀਤਾ ਜਾਊਗਾ। ਬਾਕੀ ਰਡਾਰ ਨੂੰ ਕਮੈਂਟ, ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ।
ਨਾਲੇ ਸਪੀਡ ਗੈਸ ਕਰਕੇ ਦੱਸਿਓ, ਖਿੱਚ ਕੇ ਵੇਖਿਆ ਟਰੈਕਟਰ।
ਨਾਲੇ ਸਪੀਡ ਨਾਲੇ ਚੈੱਕ ਕਰਿਓ, ਕਮੈਂਟ ਕਰਕੇ ਦੱਸਿਓ ਵੀ
ਥੋੜਾ ਜਿਹਾ ਸਮਾਨ ਪਾਇਆ ਜੇ, 30% ਇਹਦਾ ਕੰਮ ਕੀਤਾ ਆ ਜੇ, 70% ਰਹਿੰਦਾ ਆ।
ਕੋਈ ਕਮੀ ਪੇਸ਼ੀ ਦੱਸਿਓ।
ਅਜੇ 30% ਕੀਤਾ ਤਿਆਰ। ਅਗਲੀਆਂ ਵੀਡੀਓ ਵੇਖਣ ਲਈ ਤਿਆਰ ਰਹੋ, ਪਿਆਰ ਬਣਾ ਕੇ ਰੱਖਿਓ। ਸੋ ਮਿਲਦੇ ਹਾਂ ਤੁਹਾਨੂੰ ਅਗਲੀਆਂ ਵੀਡੀਓ ਦੇ ਨਾਲ।
Okay, bye, ਟਾਟਾ।
ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ।